ਹੈਲੋ ਫਰੈਂਡਸ, ਅੱਜ ਤੁਸੀਂ ਸੁਣੋਗੇ ਕਹਾਣੀ ਅਸਲੀ ਪੁੱਤ। ਇੱਕ ਦਿਨ ਮਾਇਆ ਆਪਣੀ ਕੈਨੇਡਾ ਵਾਲੀ ਫਰੈਂਡ ਲਿਲੀ ਦੇ ਘਰ ਗਈ ਹੋਈ ਸੀ। ਮਾਇਆ ਭਾਰਤੀ ਮੂਲ ਰੂਪ ਦੀ ਕੈਨੇਡੀਅਨ ਸਿਟੀਜ਼ਨ ਸੀ। ਉਹ ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਰਹਿੰਦੀ ਸੀ। ਮਾਇਆ ਦਾ ਜਨਮ ਕੈਨੇਡਾ ਵਿੱਚ ਹੀ ਹੋਇਆ ਸੀ। ਜਦੋਂ ਉਹ ਕਾਲਜ ਵਿੱਚ ਪੜ੍ਹਦੀ ਸੀ ਤਾਂ ਉਸ ਦੀ ਮਾਂ ਦੀ ਮੌਤ ਹੋ ਗਈ ਸੀ। ਉਸ ਦੇ ਪਿਤਾ ਕੁਝ ਸਮੇਂ ਲਈ ਇੰਡੀਆ ਆਏ ਸਨ ਤਾਂ ਇੰਡੀਆ ਆਉਣ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਮਾਇਆ ਅਤੇ ਲਿਲੀ ਦੋਵੇਂ ਬਚਪਨ ਦੀਆਂ ਦੋਸਤ ਸਨ। ਦੋਵੇਂ ਸਕੂਲ ਅਤੇ ਕਾਲਜ ਵਿੱਚ ਇਕੱਠੀਆਂ ਪੜ੍ਹੀਆਂ ਸਨ। ਮਾਇਆ ਦੀ ਹਾਲੇ ਮੈਰਿਜ ਨਹੀਂ ਹੋਈ ਸੀ, ਜਦੋਂ ਕਿ ਲਿਲੀ ਦੀ ਮੈਰਿਜ ਹੋ ਚੁੱਕੀ ਸੀ। ਲਿਲੀ ਦਾ 3 ਸਾਲ ਦਾ ਬੇਟਾ ਸੀ, ਜਿਸ ਦਾ ਨਾਮ ਜੈਕ ਸੀ। ਲਿਲੀ ਦਾ ਪਤੀ ਐਂਡਰਿਕ ਕੈਨੇਡਾ ਦੀ ਫੌਜ ਵਿੱਚ ਸੀ ਅਤੇ ਉਹ ਅਫਗਾਨਿਸਤਾਨ ਯੁੱਧ ਵਿੱਚ ਗਿਆ ਹੋਇਆ ਸੀ। ਸ਼ਾਮ ਹੋ ਰਹੀ ਸੀ। ਲਿਲੀ ਨੇ ਮਾਇਆ ਨੂੰ ਆਪਣੇ ਘਰ ਬੁਲਾਇਆ ਹੋਇਆ ਸੀ। ਸ਼ਨੀਵਾਰ ਦੀ ਛੁੱਟੀ ਹੋਣ ਕਾਰਨ ਮਾਇਆ ਵੀ ਘਰ ਵਿੱਚ ਇਕੱਲੀ ਬੋਰ ਹੋ ਰਹੀ ਸੀ। ਦੋਵੇਂ ਗੱਪਾਂ ਮਾਰ ਰਹੀਆਂ ਸਨ। ਉਦੋਂ ਹੀ ਦਰਵਾਜ਼ੇ ਤੇ ਬੂਟਾਂ ਦੀ ਆਵਾਜ਼ ਆਈ ਅਤੇ ਦਰਵਾਜ਼ੇ ਦੀ ਘੰਟੀ ਵੱਜੀ। ਕੈਨੇਡਾ ਦੀ ਫੌਜ ਦੇ ਦੋ ਅਫਸਰ ਉਸ ਦੇ ਘਰ ਆਏ ਸਨ। ਲਿਲੀ ਉਹਨਾਂ ਨੂੰ ਦੇਖਦੇ ਸਾਰ ਹੀ ਡਰ ਗਈ, ਕਿਉਂਕਿ ਘਰ ਵਿੱਚ ਪੂਰੀ ਵਰਦੀ ਵਿੱਚ ਫੌਜੀ ਜਵਾਨਾਂ ਦਾ ਆਉਣਾ ਅਕਸਰ ਸ਼ਹੀਦ ਸੈਨਿਕਾਂ ਦੀ ਖਬਰ ਲਿਆਉਣ ਦਾ ਸੰਕੇਤ ਹੁੰਦਾ ਸੀ। ਉਹ ਐਂਡਰਿਕ ਦੀ ਸ਼ਹੀਦੀ ਦਾ ਸੁਨੇਹਾ ਲੈ ਕੇ ਆਏ ਸਨ। ਇਹ ਖਬਰ ਸੁਣ ਕੇ ਲਿਲੀ ਦੀ ਹਾਲਤ ਬਹੁਤ ਬੁਰੀ ਹੋ ਗਈ ਸੀ ਅਤੇ ਉਸ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਸਨੇ ਅਜਿਹੀ ਅਚਾਨਕ ਘਟਨਾ ਦੀ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਮਾਇਆ ਨੇ ਲਿਲੀ ਨੂੰ ਕਾਫੀ ਦੇਰ ਤੱਕ ਜੱਫੀ ਪਾਈ ਰੱਖੀ ਤੇ ਦਿਲਾਸਾ ਦਿੰਦੀ ਰਹੀ, ਉਸਦੇ ਹੰਝੂ ਪੂੰਝਦੀ ਰਹੀ। ਲਿਲੀ ਦਾ ਬੇਟਾ ਜੈਕ, ਜੋ ਕੁਝ ਸਮਾਂ ਪਹਿਲਾਂ ਕਾਰਟੂਨ ਦੇਖ ਰਿਹਾ ਸੀ, ਉਹ ਵੀ ਨੇੜੇ ਆ ਗਿਆ। ਮਾਇਆ ਨੇ ਉਸ ਨੂੰ ਆਪਣੀ ਗੋਦ ਵਿੱਚ ਲੈ ਲਿਆ। ਲਿਲੀ ਅਤੇ ਐਂਡਰਿਕ ਦੇ ਮਾਤਾ-ਪਿਤਾ ਪਹਿਲਾਂ ਤੋਂ ਹੀ ਇਸ ਦੁਨੀਆ ਵਿੱਚ ਨਹੀਂ ਸਨ, ਉਹਨਾਂ ਦੇ ਭੈਣ-ਭਰਾ ਹੀ ਸਨ। ਉਹ ਵੀ ਖਬਰ ਸੁਣ ਕੇ ਆ ਗਏ ਸਨ, ਪਰ ਅੰਤਿਮ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਉਹ ਆਪੋ ਆਪਣੇ ਘਰਾਂ ਨੂੰ ਚਲੇ ਗਏ ਸਨ। ਜਾਣ ਵੇਲੇ ਉਹਨਾਂ ਨੇ ਲਿਲੀ ਨੂੰ ਪੁੱਛਿਆ ਸੀ ਕਿ ਉਸ ਨੂੰ ਕਿਸੇ ਮਦਦ ਦੀ ਲੋੜ ਹੈ ਤਾਂ ਦੱਸੇ, ਪਰ ਲਿਲੀ ਨੇ ਇਨਕਾਰ ਕਰ ਦਿੱਤਾ ਸੀ। ਇਸ ਘਟਨਾ ਤੋਂ ਕੁਝ ਦਿਨਾਂ ਬਾਅਦ ਲਿਲੀ ਕੰਮ ਤੇ ਜਾਣ ਲੱਗ ਪਈ ਸੀ। ਉਹ ਆਫਿਸ ਜਾਣ ਸਮੇਂ ਆਪਣੇ ਬੇਟੇ ਨੂੰ ਡੇ ਕੇਅਰ ਵਿੱਚ ਛੱਡ ਦਿੰਦੀ ਸੀ ਅਤੇ ਸ਼ਾਮ ਨੂੰ ਵਾਪਸ ਆਉਂਦੇ ਹੋਏ ਉਸ ਨੂੰ ਨਾਲ ਲੈ ਆਉਂਦੀ ਸੀ। ਐਂਡਰਿਕ ਦੀ ਮੌਤ ਤੋਂ ਬਾਅਦ ਮਾਇਆ ਲਿਲੀ ਦੇ ਘਰ ਜ਼ਿਆਦਾ ਸਮਾਂ ਬਿਤਾਉਣ ਲੱਗੀ ਸੀ। ਅਕਸਰ ਰਾਤ ਨੂੰ ਲਿਲੀ ਦੇ ਘਰ ਰਹਿ ਜਾਂਦੀ ਸੀ। ਮਾਇਆ ਜੈਕ ਨੂੰ ਆਪਣੇ ਸਕੇ ਭਾਂਜੇ ਦੀ ਤਰ੍ਹਾਂ ਬਹੁਤ ਪਿਆਰ ਕਰਦੀ ਸੀ ਤੇ ਜੈਕ ਵੀ ਮਾਇਆ ਦੇ ਕਾਫੀ ਨੇੜੇ ਆ ਗਿਆ ਸੀ। ਇਸ ਤਰ੍ਹਾਂ 2 ਸਾਲ ਬੀਤ ਗਏ ਸਨ। ਇਸ ਦੌਰਾਨ ਅਨਿਲ ਮਾਇਆ ਦੀ ਜ਼ਿੰਦਗੀ 'ਚ ਆਇਆ। ਦੋਹਾਂ ਨੇ ਕੁਝ ਮਹੀਨੇ ਡੇਟਿੰਗ ਕੀਤੀ, ਫਿਰ ਵਿਆਹ ਕਰਨ ਦਾ ਫੈਸਲਾ ਕਰ ਲਿਆ। ਅਨਿਲ ਭਾਰਤੀ ਮੂਲ ਰੂਪ ਦਾ ਕੈਨੇਡੀਅਨ ਸੀ ਅਤੇ ਇੱਕ IT company ਵਿੱਚ ਨੌਕਰੀ ਕਰਦਾ ਸੀ। ਮਾਇਆ ਅਤੇ ਅਨਿਲ ਦੋਵੇਂ ਅਕਸਰ ਲਿਲੀ ਦੇ ਘਰ ਆਉਂਦੇ ਜਾਂਦੇ ਰਹਿੰਦੇ ਸਨ। ਕੁਝ ਮਹੀਨਿਆਂ ਬਾਅਦ ਲਿਲੀ ਬਿਮਾਰ ਰਹਿਣ ਲੱਗੀ। ਉਹ ਅਕਸਰ ਤੇਜ਼ ਸਿਰ ਦਰਦ, ਚੱਕਰ, ਕਮਜ਼ੋਰੀ ਅਤੇ ਉਲਟੀਆਂ ਤੋਂ ਪੀੜਤ ਰਹਿਣ ਲੱਗੀ ਸੀ। ਡਾਕਟਰਾਂ ਨੂੰ ਬ੍ਰੇਨ ਟਿਊਮਰ ਦਾ ਸ਼ੱਕ ਸੀ। ਲਿਲੀ ਦੇ ਕੁਝ ਟੈਸਟ ਕੀਤੇ ਗਏ।
ਮਾਇਆ ਤੇ ਅਨਿਲ ਦੋਵੇਂ ਲਿਲੀ ਨਾਲ ਟੈਸਟ ਰਿਪੋਰਟਾਂ ਲੈਣ ਗਏ ਸਨ। ਡਾਕਟਰ ਨੇ ਦੱਸਿਆ ਕਿ ਲਿਲੀ ਦਾ ਬ੍ਰੇਨ ਟਿਊਮਰ ਲਾਸਟ ਸਟੇਜ 'ਤੇ ਹੈ ਅਤੇ ਉਹ ਹੁਣ ਕੁਝ ਮਹੀਨਿਆਂ ਦੀ ਮਹਿਮਾਨ ਹੈ। ਇਹ ਸੁਣ ਕੇ ਲਿਲੀ ਦਾ ਦਿਲ ਟੁੱਟ ਗਿਆ ਅਤੇ ਮਾਇਆ ਨੂੰ ਕਹਿਣ ਲੱਗੀ, ਮੇਰੀ ਮੌਤ ਤੋਂ ਬਾਅਦ ਮੇਰਾ ਬੇਟਾ ਜੈਕ ਅਨਾਥ ਹੋ ਜਾਵੇਗਾ। ਮੈਨੂੰ ਆਪਣੇ ਕਿਸੇ ਰਿਸ਼ਤੇਦਾਰ 'ਤੇ ਭਰੋਸਾ ਨਹੀਂ ਹੈ। ਕੀ ਤੁਸੀਂ ਜੈਕ ਦੇ ਵੱਡੇ ਹੋਣ ਤੱਕ ਉਸ ਦੀ ਜ਼ਿੰਮੇਵਾਰੀ ਲੈ ਸਕਦੇ ਹੋ? ਮਾਇਆ ਅਤੇ ਅਨਿਲ ਦੋਵੇਂ ਇੱਕ ਦੂਜੇ ਵੱਲ ਦੇਖਣ ਲੱਗੇ। ਉਹਨਾਂ ਨੇ ਅਜਿਹੀ ਸਥਿਤੀ ਦੀ ਕਲਪਨਾ ਵੀ ਨਹੀਂ ਕੀਤੀ ਸੀ। ਫਿਰ ਲਿਲੀ ਨੇ ਕਿਹਾ, ਦੇਖ ਮਾਇਆ, ਮੇਰਾ ਤੈਨੂੰ ਜੈਕ ਦੀ ਦੇਖਭਾਲ ਦੀ ਜ਼ਿੰਮੇਵਾਰੀ ਦੇਣ ਦਾ ਕੋਈ ਅਧਿਕਾਰ ਨਹੀਂ ਹੈ, ਪਰ 25 ਸਾਲਾਂ ਤੋਂ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਇਕੱਠੀਆਂ ਰਹੀਆਂ ਹਾਂ। ਇਸ ਲਈ ਮੈਂ ਤੈਨੂੰ ਬੇਨਤੀ ਕਰਦੀ ਹਾਂ। ਦਰਅਸਲ ਮਾਇਆ ਅਨਿਲ ਨੂੰ ਡੇਟ ਕਰਨ ਤੋਂ ਬਾਅਦ ਪ੍ਰੈਗਨੈਂਟ ਹੋ ਗਈ ਸੀ ਅਤੇ ਦੋਵੇਂ ਕੁਝ ਦਿਨਾਂ ਬਾਅਦ ਹੀ ਵਿਆਹ ਕਰਨ ਵਾਲੇ ਸਨ। ਇਸ ਲਈ ਉਹ ਇਹ ਜ਼ਿੰਮੇਵਾਰੀ ਲੈਣ ਤੋਂ ਥੋੜ੍ਹਾ ਝਿਜਕ ਰਹੇ ਸਨ। ਫਿਰ ਅਨਿਲ ਨੇ ਕਿਹਾ, ਲਿਲੀ, ਚਿੰਤਾ ਨਾ ਕਰੋ, ਅਸੀਂ ਜੈਕ ਨੂੰ ਸੰਭਾਲ ਲਵਾਂਗੇ। ਆਪਣੇ ਹੰਝੂ ਪੂੰਝਦੇ ਹੋਏ ਲਿਲੀ ਨੇ ਕਿਹਾ, ਮਾਇਆ, ਕੀ ਤੁਸੀਂ ਵਾਅਦਾ ਕਰੋਗੇ ਕਿ ਤੁਸੀਂ ਜੈਕ ਦੀ ਦੇਖਭਾਲ ਚੰਗੀ ਤਰ੍ਹਾਂ ਕਰੋਗੇ? ਮਾਇਆ ਨੇ ਸਹਿਮਤੀ ਵਿੱਚ ਸਿਰ ਹਿਲਾਇਆ ਅਤੇ ਲਿਲੀ ਨੂੰ ਜੱਫੀ ਪਾ ਕੇ ਕਿਹਾ, ਹੁਣ ਤੂੰ ਜੈਕ ਦੀ ਚਿੰਤਾ ਕਰਨਾ ਛੱਡ ਦੇ। ਹੁਣ ਇਹ ਮੇਰੀ ਅਤੇ ਅਨਿਲ ਦੀ ਜ਼ਿੰਮੇਵਾਰੀ ਹੈ। ਲਿਲੀ ਨੇ ਕਿਹਾ, ਤੁਹਾਡਾ ਦੋਵਾਂ ਦਾ thanks. ਮੈਂ ਆਪਣੀ ਜਾਇਦਾਦ ਅਤੇ ਬੈਂਕ ਡਿਪਾਜ਼ਿਟ the power of attorney ਤੁਹਾਡੇ ਦੋਵਾਂ ਦੇ ਨਾਂ ਕਰ ਦਿਆਂਗੀ। ਤੁਸੀਂ ਜੈਕ ਦੀ ਉਦੋਂ ਤੱਕ ਦੇਖਭਾਲ ਕਰੋਗੇ ਜਦੋਂ ਤੱਕ ਉਹ ਬਾਲਗ ਨਹੀਂ ਹੋ ਜਾਂਦਾ। ਤੁਹਾਨੂੰ ਜੈਕ ਲਈ ਪੈਸਿਆਂ ਦੀ ਚਿੰਤਾ ਨਹੀਂ ਕਰਨੀ ਪਵੇਗੀ। ਮਾਇਆ ਤੇ ਅਨਿਲ ਨੇ ਵਾਅਦਾ ਕੀਤਾ ਅਤੇ ਫਿਰ ਮਾਇਆ ਨੇ ਆਪਣੀ ਪ੍ਰੈਗਨੈਂਸੀ ਬਾਰੇ ਗੱਲ ਕਰਦੇ ਹੋਏ ਕਿਹਾ, ਇਸੇ ਲਈ ਅਸੀਂ ਥੋੜ੍ਹਾ ਚਿੰਤਿਤ ਸੀ। ਵਿਆਹ, ਪ੍ਰੈਗਨੈਂਸੀ ਤੇ ਜੈਕ ਸਭ ਕੁਝ ਇਕੱਠਾ ਹੋ ਗਿਆ ਹੈ। ਲਿਲੀ ਨੇ ਖੁਸ਼ ਹੁੰਦੇ ਹੋਏ ਕਿਹਾ, ਤੁਹਾਨੂੰ ਦੋਵਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਚੰਗਾ ਹੈ ਕਿ ਜੈਕ ਨੂੰ ਭਰਾ ਜਾਂ ਭੈਣ ਮਿਲ ਜਾਵੇਗੀ। 2 ਹਫ਼ਤਿਆਂ ਬਾਅਦ ਮਾਇਆ ਤੇ ਅਨਿਲ ਦਾ ਵਿਆਹ ਹੋ ਗਿਆ। ਜੈਕ ਦਾ ਪਹਿਲਾਂ ਹੀ ਮਾਇਆ ਨਾਲ ਕਾਫੀ ਦੋਸਤਾਨਾ ਹੋ ਗਿਆ ਸੀ। ਹੁਣ ਅਨਿਲ ਵੀ ਉਸ ਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਲਿਲੀ ਨੇ ਆਪਣੇ ਬੇਟੇ ਜੈਕ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਜੇ ਉਹ ਬਹੁਤ ਦੂਰ ਚਲੀ ਗਈ, ਜਿੱਥੇ ਉਹ ਵਾਪਸ ਨਹੀਂ ਆ ਸਕਦੀ ਹੋਵੇ, ਤਾਂ ਉਸ ਨੂੰ ਮਾਇਆ ਤੇ ਅਨਿਲ ਨਾਲ ਰਹਿਣਾ ਪਵੇਗਾ ਅਤੇ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ। ਪਤਾ ਨਹੀਂ ਕਿ ਜੈਕ ਲਿਲੀ ਦੀ ਗੱਲ ਨੂੰ ਕਿੰਨਾ ਸਮਝ ਰਿਹਾ ਸੀ, ਪਰ ਉਹ ਆਪਣਾ ਸਿਰ ਹਿਲਾਉਂਦਾ ਰਿਹਾ ਅਤੇ ਹਾਂ ਕਹਿੰਦਾ ਰਿਹਾ ਅਤੇ ਆਪਣੀ ਮਾਂ ਦੀ ਛਾਤੀ ਨਾਲ ਚਿਪਕ ਗਿਆ। 3 ਮਹੀਨਿਆਂ ਬਾਅਦ ਲਿਲੀ ਦੀ ਮੌਤ ਹੋ ਗਈ। ਮਾਇਆ ਨੇ ਲਿਲੀ ਦਾ ਘਰ ਕਿਰਾਏ 'ਤੇ ਦੇ ਦਿੱਤਾ ਅਤੇ ਜੈਕ ਨੂੰ ਆਪਣੇ ਘਰ ਸ਼ਿਫਟ ਕਰ ਲਿਆ। ਸ਼ੁਰੂ ਦੇ ਕੁਝ ਦਿਨ ਜੈਕ ਉਦਾਸ ਰਿਹਾ, ਪਰ ਮਾਇਆ ਅਤੇ ਅਨਿਲ ਦੋਵਾਂ ਦਾ ਪਿਆਰ ਮਿਲਣ ਤੋਂ ਬਾਅਦ ਉਹ ਹੌਲੀ-ਹੌਲੀ ਆਮ ਵਾਂਗ ਹੋ ਗਿਆ।
ਮਾਇਆ ਨੇ ਬੱਚੇ ਨੂੰ ਜਨਮ ਦਿੱਤਾ, ਉਸ ਦਾ ਨਾਂ ਰਮਨ ਰੱਖਿਆ। ਮਾਇਆ ਰਮਨ ਦੇ ਜਨਮ ਤੋਂ ਬਾਅਦ ਕੁਝ ਦਿਨ ਉਸ ਨਾਲ ਰੁੱਝੀ ਰਹੀ ਤਾਂ ਜੈਕ ਥੋੜ੍ਹਾ ਇਕੱਲਾ ਤੇ ਉਦਾਸ ਮਹਿਸੂਸ ਕਰਨ ਲੱਗਾ ਸੀ। ਮਾਇਆ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਨੂੰ ਪਿਆਰ ਕੀਤਾ ਅਤੇ ਕਿਹਾ, ਮੈਂ ਤੇਰੇ ਲਈ ਇੱਕ ਛੋਟਾ ਭਰਾ ਲਿਆਈ ਹਾਂ। ਕੁਝ ਮਹੀਨਿਆਂ ਵਿੱਚ ਤੂੰ ਉਸ ਨਾਲ ਗੱਲ ਕਰ ਸਕੇਂਗਾ ਅਤੇ ਫਿਰ ਬਾਅਦ ਵਿੱਚ ਤੁਸੀਂ ਦੋਵੇਂ ਇਕੱਠੇ ਖੇਡ ਵੀ ਸਕੋਗੇ। ਮਾਇਆ ਤੇ ਨੀਲ ਨੇ ਜੈਕ ਦੀ ਦੇਖਭਾਲ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਰਮਨ ਵੀ ਹੁਣ ਤੁਰਨ ਲੱਗ ਪਿਆ ਸੀ। ਪਹਿਲਾਂ ਤਾਂ ਉਹ ਮਾਇਆ ਨੂੰ ਮਾਇਆ ਆਂਟੀ ਕਹਿ ਕੇ ਬੁਲਾਉਂਦਾ ਸੀ, ਪਰ ਬਾਅਦ ਵਿੱਚ ਰਮਨ ਨੂੰ ਮੰਮੀ ਕਹਿੰਦੇ ਦੇਖ ਕੇ ਉਹ ਵੀ ਮਾਇਆ ਨੂੰ ਮੰਮੀ ਕਹਿਣ ਲੱਗ ਪਿਆ। ਪਹਿਲੇ ਕੁਝ ਮਹੀਨਿਆਂ ਤੱਕ ਜੈਕ ਦੀ ਮਾਸੀ ਅਤੇ ਚਾਚਾ ਉਸ ਨੂੰ ਮਿਲਣ ਆਉਂਦੇ ਰਹਿੰਦੇ ਸਨ, ਪਰ ਬਾਅਦ ਵਿੱਚ ਉਹਨਾਂ ਨੇ ਆਉਣਾ ਬੰਦ ਕਰ ਦਿੱਤਾ ਸੀ। ਜੈਕ ਹੁਣ ਵੱਡਾ ਹੋ ਗਿਆ ਸੀ ਅਤੇ ਕਾਲਜ ਵਿੱਚ ਪੜ੍ਹਨ ਜਾਂਦਾ ਸੀ। ਮਾਇਆ ਨੇ ਉਸ ਨੂੰ ਆਪਣਾ ਬੈਂਕ ਖਾਤਾ ਖੁਦ ਚਲਾਉਣ ਲਈ ਕਿਹਾ, ਪਰ ਜੈਕ ਨੇ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਉਸ ਦਾ ਵਿਆਹ ਹੋਣ ਤੱਕ ਇਹ ਸਭ ਕੁਝ ਤੁਹਾਨੂੰ ਹੀ ਸੰਭਾਲਣਾ ਪਵੇਗਾ। ਮਾਇਆ ਵੀ ਜੈਕ ਦੇ ਜਵਾਬ ਤੋਂ ਖੁਸ਼ ਸੀ। ਰਮਨ ਵੀ ਕਾਲਜ ਦੇ ਫਸਟ ਈਅਰ ਵਿੱਚ ਸੀ। ਪੜ੍ਹਾਈ ਦੇ 3 ਸਾਲ ਬਾਅਦ ਜੈਕ ਨੂੰ ਸਰੀ ਵਿੱਚ ਨੌਕਰੀ ਮਿਲ ਗਈ। ਉਸਨੇ ਮਾਇਆ ਨੂੰ ਕਿਹਾ, ਮੰਮੀ, ਸਰੀ ਕੈਨੇਡਾ ਦੇ ਦੂਜੇ ਪਾਸੇ ਹੈ, ਜੋ ਇੱਥੋਂ ਬਹੁਤ ਦੂਰ ਹੈ। ਹਵਾਈ ਜਹਾਜ਼ ਰਾਹੀਂ ਸਫ਼ਰ ਕਰਨ ਵਿੱਚ 5 ਘੰਟੇ ਲੱਗਦੇ ਹਨ। ਮੈਂ ਤੁਹਾਡੇ ਤੋਂ ਦੂਰ ਹੋ ਜਾਵਾਂਗਾ। ਜੇ ਤੁਸੀਂ ਕਹੋ ਤਾਂ ਮੈਂ ਨੌਕਰੀ ਜੁਆਇਨ ਨਹੀਂ ਕਰਾਂਗਾ। ਮੈਂ ਇੱਥੇ ਰਹਿ ਕੇ ਕੋਈ ਹੋਰ ਨੌਕਰੀ ਲੱਭ ਲਵਾਂਗਾ। ਮਾਇਆ ਨੇ ਕਿਹਾ, ਬੇਟਾ, ਜੇ ਤੈਨੂੰ ਇਹ ਨੌਕਰੀ ਪਸੰਦ ਹੈ ਤਾਂ ਤੂੰ ਜ਼ਰੂਰ ਜਾ। ਅਨਿਲ ਨੇ ਵੀ ਉਸ ਨੂੰ ਇਹੀ ਸਲਾਹ ਦਿੱਤੀ। ਜਦੋਂ ਜੈਕ ਜਾ ਰਿਹਾ ਸੀ, ਮਾਇਆ ਨੇ ਕਿਹਾ, ਜੈਕ, ਹੁਣ ਆਪਣੇ ਬੈਂਕ ਖਾਤੇ ਦੀ ਦੇਖਭਾਲ ਆਪ ਕਰਨਾ। ਜੈਕ ਨੇ ਕਿਹਾ, ਕੀ ਮੰਮੀ, ਤੁਸੀਂ ਇਹ ਸਭ ਕੁਝ ਘੱਟੋ-ਘੱਟ ਮੇਰੇ ਵਿਆਹ ਤੱਕ ਤਾਂ ਦੇਖੋ। ਵੈਸੇ ਵੀ ਤੁਹਾਡੇ ਦੁਆਰਾ ਦਿੱਤਾ ਗਿਆ ਕ੍ਰੈਡਿਟ ਕਾਰਡ ਮੇਰੇ ਕੋਲ ਪਹਿਲਾਂ ਤੋਂ ਹੀ ਹੈ। ਜਦੋਂ ਮਾਇਆ ਨੇ ਪੁੱਛਿਆ ਕਿ ਉਹ ਕਦੋਂ ਵਿਆਹ ਕਰੇਗਾ ਤਾਂ ਉਸਨੇ ਕਿਹਾ, ਮੇਰੀ ਫਰੈਂਡ ਵੀ ਸਰੀ ਤੋਂ ਹੈ। ਇੱਥੇ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਆਈ ਸੀ। ਉਹ ਵੀ ਹੁਣ ਸਰੀ ਜਾ ਰਹੀ ਹੈ। ਮਾਇਆ ਨੇ ਕਿਹਾ, ਠੀਕ ਹੈ ਬੱਚੇ, ਤਾਂ ਇਹ ਹੈ ਤੇਰੇ ਸਰੀ ਜਾਣ ਦਾ ਰਾਜ਼। ਜੈਕ ਨੇ ਕਿਹਾ, ਨਹੀਂ ਮੰਮੀ, ਬਿਲਕੁਲ ਨਹੀਂ। ਜੇ ਤੁਸੀਂ ਕਹੋ ਤਾਂ ਮੈਂ ਨਹੀਂ ਜਾਵਾਂਗਾ। ਮਾਇਆ ਨੇ ਕਿਹਾ, ਨਹੀਂ, ਤੁਸੀਂ ਸਰੀ ਜਾਓ, ਮੈਂ ਮਜ਼ਾਕ ਵਿੱਚ ਕਿਹਾ ਸੀ। ਵੈਸੇ ਤੁਸੀਂ ਸਾਨੂੰ ਕਦੋਂ ਸਰਪ੍ਰਾਈਜ਼ ਦੇਣ ਜਾ ਰਹੇ ਹੋ? ਜੈਕ ਨੇ ਕਿਹਾ, ਮੇਰੀ ਫਰੈਂਡ ਭਾਰਤੀ ਮੂਲ ਦੀ ਕੈਨੇਡੀਅਨ ਹੈ। ਜੇ ਤੁਸੀਂ ਉਸ ਨੂੰ ਪਸੰਦ ਕਰੋਗੇ, ਮੈਂ ਤਾਂ ਹੀ ਉਸ ਨਾਲ ਵਿਆਹ ਦੀ ਗੱਲ ਕਰਾਂਗਾ। ਮਾਇਆ ਨੇ ਕਿਹਾ, ਮੈਨੂੰ ਯਕੀਨ ਹੈ ਕਿ ਤੂੰ ਚੰਗੀ ਤਰ੍ਹਾਂ ਸੋਚਣ ਤੋਂ ਬਾਅਦ ਹੀ ਉਸ ਨੂੰ ਪਸੰਦ ਕੀਤਾ ਹੋਵੇਗਾ।
ਇਸੇ ਦੌਰਾਨ ਰਮਨ ਵੀ ਉੱਥੇ ਆ ਗਿਆ। ਉਸਨੇ ਕਿਹਾ, "ਮੈਂ ਜੈਕ ਦੀ ਫਰੈਂਡ ਨੂੰ ਦੇਖਿਆ ਹੈ। ਉਸ ਦਾ ਨਾਮ ਪ੍ਰਿਆ ਹੈ। ਜੈਕ ਅਤੇ ਪ੍ਰਿਆ ਦੋਵਾਂ ਨੂੰ ਕਈ ਵਾਰ ਲਾਇਬ੍ਰੇਰੀ ਵਿੱਚ ਇਕੱਠੇ ਦੇਖਿਆ ਹੈ। ਉਹ ਬਹੁਤ ਸੋਹਣੀ ਤੇ ਵਧੀਆ ਸੁਭਾਅ ਦੀ ਹੈ।" ਇਸ ਤੋਂ ਬਾਅਦ ਜੈਕ ਸਰੀ ਚਲਾ ਗਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਫਿਰ ਇੱਕ ਦਿਨ ਅਚਾਨਕ ਹੀ ਅਨਿਲ ਦਾ ਭਿਆਨਕ ਰੋਡ ਐਕਸੀਡੈਂਟ ਹੋ ਗਿਆ। ਉਸਦੇ ਹੇਠਲੇ ਸਰੀਰ ਨੂੰ ਅਧਰੰਗ ਹੋ ਗਿਆ ਸੀ। ਉਹ ਹੁਣ ਮੰਜੇ 'ਤੇ ਸੀ। ਖ਼ਬਰ ਮਿਲਦਿਆਂ ਹੀ ਜੈਕ ਬਰੈਂਪਟਨ ਆ ਗਿਆ। ਇੱਕ ਹਫ਼ਤਾ ਜੈਕ ਅਨਿਲ ਦੀ ਦੇਖਭਾਲ ਕਰਦਾ ਰਿਹਾ ਤੇ ਵਾਪਸ ਜਾਣ ਤੋਂ ਪਹਿਲਾਂ ਜੈਕ ਨੇ ਅਨਿਲ ਲਈ ਘਰ ਵਿੱਚ ਇੱਕ ਨਰਸ ਰਖਵਾ ਦਿੱਤੀ ਸੀ। ਨਰਸ ਸਾਰਾ ਦਿਨ ਅਨਿਲ ਦੀ ਦੇਖਭਾਲ ਕਰਦੀ ਅਤੇ ਸ਼ਾਮ ਤੋਂ ਬਾਅਦ ਮਾਇਆ ਅਨਿਲ ਦੀ ਦੇਖਭਾਲ ਕਰਦੀ ਰਹਿੰਦੀ ਸੀ। ਮਾਇਆ ਪਹਿਲਾਂ ਤੋਂ ਹੀ ਬਲੱਡ ਪ੍ਰੈਸ਼ਰ ਦੀ ਮਰੀਜ਼ ਸੀ। ਅਨਿਲ ਦੇ ਹੈਂਡੀਕੈਪਟ ਹੋਣ ਕਾਰਨ ਉਹ ਅੰਦਰੋਂ ਬਹੁਤ ਉਦਾਸ ਅਤੇ ਚਿੰਤਿਤ ਰਹਿਣ ਲੱਗੀ ਸੀ। ਇਸ ਚਿੰਤਾ ਕਾਰਨ ਮਾਇਆ ਨੂੰ ਪਹਿਲਾ ਦਿਲ ਦਾ ਦੌਰਾ ਪਿਆ। ਜਦੋਂ ਜੈਕ ਅਤੇ ਪ੍ਰਿਆ ਦੋਵੇਂ ਉਸ ਦਾ ਪਤਾ ਲੈਣ ਆਏ ਤਾਂ ਮਾਇਆ ਅਤੇ ਅਨਿਲ ਨੇ ਉਹਨਾਂ ਨੂੰ ਜਲਦੀ ਵਿਆਹ ਕਰਵਾਉਣ ਦੀ ਸਲਾਹ ਦਿੱਤੀ। ਜੈਕ ਤੇ ਪ੍ਰਿਆ ਨੇ ਜਲਦੀ ਹੀ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਮਾਇਆ ਨੇ ਜੈਕ ਨੂੰ ਜਾਇਦਾਦ ਅਤੇ ਬੈਂਕ ਡਿਪਾਜ਼ਿਟ ਦੇ ਕਾਗਜ਼ ਸੌਂਪ ਦਿੱਤੇ। ਜੈਕ ਅਤੇ ਪ੍ਰਿਆ ਕੁਝ ਦਿਨਾਂ ਬਾਅਦ ਵਾਪਸ ਆ ਗਏ। ਰਮਨ ਵੀ ਕਾਲਜ ਦੇ ਫਾਈਨਲ ਈਅਰ ਵਿੱਚ ਸੀ। ਪਰ ਮਾਇਆ ਅਤੇ ਅਨਿਲ ਦੋਵਾਂ ਨੇ ਮਹਿਸੂਸ ਕੀਤਾ ਕਿ ਜੈਕ ਇੰਨੀ ਦੂਰ ਰਹਿਣ ਦੇ ਬਾਵਜੂਦ ਹਮੇਸ਼ਾ ਉਹਨਾਂ ਦੀ ਦੇਖਭਾਲ ਕਰਦਾ ਹੈ, ਜਦੋਂ ਕਿ ਉਹਨਾਂ ਦਾ ਆਪਣਾ ਪੁੱਤ ਸਿਰਫ ਉੱਪਰੋਂ-ਉੱਪਰੋਂ ਹੀ ਉਹਨਾਂ ਨੂੰ ਪੁੱਛਦਾ ਹੈ। ਇਸ ਦੌਰਾਨ ਮਾਇਆ ਨੂੰ ਦੂਜਾ ਦਿਲ ਦਾ ਦੌਰਾ ਪਿਆ। ਇਸ ਵਾਰ ਜੈਕ ਉਸ ਨੂੰ ਮਿਲਣ ਲਈ ਇਕੱਲਾ ਆਇਆ ਸੀ, ਕਿਉਂਕਿ ਪ੍ਰਿਆ ਪ੍ਰੈਗਨੈਂਟ ਹੋਣ ਕਾਰਨ ਆ ਨਹੀਂ ਸਕੀ ਸੀ। ਮਾਇਆ ਦੇ ਦਿਲ ਦੀ ਧਮਨੀ ਵਿੱਚ ਦੋ ਸਟੈਂਟ ਪੈਣੇ ਸਨ, ਪਰ ਡਾਕਟਰਾਂ ਨੇ ਉਸ ਨੂੰ ਦੱਸਿਆ ਕਿ ਉਸ ਦੇ ਦਿਲ ਦੀਆਂ ਮਾਸਪੇਸ਼ੀਆਂ ਬਹੁਤ ਕਮਜ਼ੋਰ ਹੋ ਗਈਆਂ ਹਨ। ਸਾਵਧਾਨੀ ਵਰਤਣੀ ਪਵੇਗੀ। ਕਿਸੇ ਵੀ ਕਿਸਮ ਦੀ ਚਿੰਤਾ ਨੁਕਸਾਨਦਾਇਕ ਹੋ ਸਕਦੀ ਹੈ। ਮਾਇਆ ਨੇ ਜੈਕ ਨੂੰ ਕਿਹਾ, "ਮੈਂ ਅਨਿਲ ਬਾਰੇ ਚਿੰਤਿਤ ਹਾਂ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੇਰੇ ਬਾਅਦ ਉਹਨਾਂ ਦਾ ਕੀ ਹੋਵੇਗਾ? ਰਮਨ ਸਾਡੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ।" ਜੈਕ ਨੇ ਕਿਹਾ, "ਮੰਮੀ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਤੁਹਾਨੂੰ ਵੀ ਕੁਝ ਨਹੀਂ ਹੋਵੇਗਾ। ਬਸ ਚਿੰਤਾ ਕਰਨਾ ਛੱਡ ਦਿਓ। ਚਿੰਤਾ ਕਰਨਾ ਤੁਹਾਡੇ ਲਈ ਖ਼ਤਰਨਾਕ ਹੈ। ਤੁਸੀਂ ਆਰਾਮ ਕਰੋ।" ਮਾਇਆ ਦੇ ਠੀਕ ਹੋਣ ਤੋਂ ਬਾਅਦ ਜੈਕ ਵਾਪਸ ਸਰੀ ਚਲਾ ਗਿਆ। ਕੁਝ ਮਹੀਨਿਆਂ ਬਾਅਦ ਛੁੱਟੀਆਂ ਦੌਰਾਨ ਜੈਕ ਅਤੇ ਪ੍ਰਿਆ ਮਾਇਆ ਦੇ ਘਰ ਆਏ। ਉਹਨਾਂ ਦਾ 4 ਮਹੀਨੇ ਦਾ ਬੇਟਾ ਵੀ ਨਾਲ ਆਇਆ ਸੀ। ਮਾਇਆ ਅਤੇ ਅਨਿਲ ਦੋਵੇਂ ਬਹੁਤ ਖੁਸ਼ ਸਨ। ਇਸ ਦੌਰਾਨ ਮਾਇਆ ਨੂੰ ਫਿਰ ਦਿਲ ਦਾ ਦੌਰਾ ਪਿਆ। ਉਸ ਨੂੰ ICU ਵਿੱਚ ਦਾਖਲ ਕਰਵਾਇਆ ਗਿਆ ਸੀ। ਜੈਕ, ਪ੍ਰਿਆ ਅਤੇ ਰਮਨ ਤਿੰਨੋਂ ਉਸ ਦੇ ਨਾਲ ਸਨ। ਡਾਕਟਰ ਨੇ ਦੱਸਿਆ ਕਿ ਮਾਇਆ ਦੀ ਹਾਲਤ ਨਾਜ਼ੁਕ ਹੈ।
ਡਾਕਟਰ ਨੇ ਮਰੀਜ਼ ਨਾਲ ਜ਼ਿਆਦਾ ਗੱਲ ਨਾ ਕਰਨ ਲਈ ਵੀ ਕਿਹਾ। ਮਾਇਆ ਨੇ ਡਾਕਟਰ ਨੂੰ ਕਿਹਾ, ਹੁਣ ਆਖਰੀ ਸਮੇਂ ਕਿਰਪਾ ਕਰਕੇ ਮੈਨੂੰ ਆਪਣੇ ਬੱਚਿਆਂ ਨਾਲ ਕੁਝ ਦੇਰ ਲਈ ਗੱਲਾਂ ਕਰਨ ਦਿਓ। ਫਿਰ ਮਾਇਆ ਨੇ ਕਿਸੇ ਤਰ੍ਹਾਂ ਜੈਕ ਨੂੰ ਕਿਹਾ, ਮੈਨੂੰ ਆਪਣੀ ਚਿੰਤਾ ਨਹੀਂ ਹੈ, ਪਰ ਅਨਿਲ ਦਾ ਕੀ ਹੋਵੇਗਾ? ਜੈਕ ਨੇ ਕਿਹਾ, ਮੰਮੀ, ਤੁਸੀਂ ਚੁੱਪ ਰਹੋ, ਫਿਕਰ ਨਾ ਕਰੋ। ਪਰ ਰਮਨ ਨੇ ਤੁਰੰਤ ਕਿਹਾ, ਮੰਮੀ, ਇੱਥੇ ਓਲਡ ਏਜ ਹੋਮ ਹਨ। ਅਸੀਂ ਪਿਤਾ ਜੀ ਨੂੰ ਉੱਥੇ ਸ਼ਿਫਟ ਕਰ ਦੇਵਾਂਗੇ। ਅਸੀਂ ਸਮੇਂ-ਸਮੇਂ 'ਤੇ ਪਾਪਾ ਨੂੰ ਮਿਲਦੇ ਰਹਾਂਗੇ। ਮਾਇਆ ਨੇ ਜਿਵੇਂ ਹੀ ਓਲਡ ਏਜ ਹੋਮ ਦਾ ਨਾਂ ਸੁਣਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਉਸਨੇ ਕਦੇ ਵੀ ਆਪਣੇ ਪੁੱਤ ਤੋਂ ਆਪਣੇ ਪਿਤਾ ਲਈ ਇਸ ਤਰ੍ਹਾਂ ਦੇ ਵਿਚਾਰ ਦੀ ਉਮੀਦ ਨਹੀਂ ਕੀਤੀ ਸੀ। ਉਸਦੇ ਸਾਹ ਅਤੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ। ਇਹ ਗੱਲ ਸੁਣ ਕੇ ਜਦੋਂ ਜੈਕ ਰਮਨ ਨੂੰ ਝਿੜਕ ਰਿਹਾ ਸੀ ਤਾਂ ਪ੍ਰਿਆ ਨੇ ਕਿਹਾ, ਮੰਮੀ, ਜਦੋਂ ਤੋਂ ਤੁਹਾਡੀ ਸਿਹਤ ਵਿਗੜ ਰਹੀ ਹੈ, ਉਦੋਂ ਤੋਂ ਅਸੀਂ ਵੀ ਪਾਪਾ ਬਾਰੇ ਚਿੰਤਤ ਹਾਂ। ਅਸੀਂ ਤੁਹਾਨੂੰ ਅਤੇ ਪਾਪਾ ਨੂੰ ਆਪਣੇ ਨਾਲ ਸਰੀ ਵਿੱਚ ਰੱਖਣ ਦਾ ਫੈਸਲਾ ਕੀਤਾ ਹੈ। ਤੁਹਾਡੀਆਂ ਜ਼ਰੂਰਤਾਂ ਲਈ ਉੱਥੇ ਇੰਤਜ਼ਾਮ ਕੀਤੇ ਹਨ। ਬਸ ਇੱਕ ਵਾਰ ਸਹੀ ਸਲਾਮਤ ਘਰ ਆ ਜਾਓ, ਫਿਰ ਜੈਕ ਅਤੇ ਮੈਂ ਤੁਹਾਡਾ ਪੂਰਾ ਧਿਆਨ ਰੱਖਾਂਗੇ। ਮਾਇਆ ਨੇ ਜੈਕ ਅਤੇ ਪ੍ਰਿਆ ਦੋਵਾਂ ਨੂੰ ਆਪਣੇ ਕੋਲ ਬੁਲਾਇਆ। ਉਹ ਉਹਨਾਂ ਦੇ ਹੱਥ ਫੜ ਕੇ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਦਾ ਸਾਹ ਬਹੁਤ ਤੇਜ਼ ਹੋ ਗਿਆ ਸੀ। ਰਮਨ ਡਾਕਟਰ ਨੂੰ ਬੁਲਾਉਣ ਲਈ ਭੱਜਿਆ। ਇਸ ਦੌਰਾਨ ਮਾਇਆ ਨੇ ਕਿਸੇ ਤਰ੍ਹਾਂ ਟੁੱਟੀ ਹੋਈ ਆਵਾਜ਼ ਵਿੱਚ ਕਿਹਾ, ਹੁਣ ਮੈਨੂੰ ਕੋਈ ਚਿੰਤਾ ਨਹੀਂ ਹੈ। ਮੈਂ ਸ਼ਾਂਤੀ ਨਾਲ ਮਰ ਸਕਾਂਗੀ। ਮੇਰਾ ਪਿਆਰਾ ਪੁੱਤਰ। ਉਹ ਇਸ ਤੋਂ ਅੱਗੇ ਕੁਝ ਨਾ ਕਹਿ ਸਕੀ। ਜਦੋਂ ਤੱਕ ਰਮਨ ਡਾਕਟਰ ਨੂੰ ਲੈ ਕੇ ਆਇਆ, ਉਦੋਂ ਤੱਕ ਮਾਇਆ ਦੇ ਸਾਹ ਰੁਕ ਚੁੱਕੇ ਸਨ। ਡਾਕਟਰ ਚੈੱਕਅਪ ਕਰ ਰਿਹਾ ਸੀ, ਪਰ ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਹੀ ਸੀ। ਇਹ ਸੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੁੜੇ ਰਹੋ ਸਾਡੇ ਨਾਲ ਤੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।